ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਆਪਾਂ ਦੇਖ ਰਹੇ ਹਾਂ ਜੀ ਸ਼੍ਰੀ ਚਮਕੌਰ ਸਾਹਿਬ ਜੀ ਦਾ ਬਾਜ਼ਾਰ ਆ ਜਿਹੜਾ, ਤੇ ਸ਼ਾਮ ਦਾ ਟਾਈਮ ਆ। ਤੇ ਆਹ ਦੇਖੋ ਜੀ ਬਾਜ਼ਾਰ, ਚਾਰੇ ਪਾਸੇ ਲਾਈਟਾਂ ਜਗਮਗ ਕਰ ਰਹੀਆਂ। ਤੇ ਦੇਖੋ ਜੀ ਆਹ ਗੇਟ ਆ ਜਿਹੜਾ ਬਣ ਰਿਹਾ। ਆਹ ਦੇਖੋ ਸਾਰੇ ਕਿਤੇ ਜਾਣੀ ਕਿ ਵੀ ਇਹਨਾਂ ਨੇ ਇੱਕੋ ਜਿਹਾ ਬਣਾਇਆ ਹੋਇਆ ਆ, ਟਾਈਲਾਂ ਟੂਲਾਂ ਲਾਈਆਂ ਵਧੀਆ। ਆ ਸ਼ਾਪਸ ਵਗੈਰਾ, ਸ਼ੋਰੂਮ ਆ ਗਏ। ਤੇ ਆਹ ਗੁਰਦੁਆਰਾ ਸਾਹਿਬ ਹੈ ਇੱਧਰ ਜੀ, ਤਾੜੀ ਸਾਹਿਬ ਗੁਰਦੁਆਰਾ। ਆਹ ਰਸਤਾ ਜਾਂਦਾ ਤਾੜੀ ਸਾਹਿਬ ਨੂੰ। ਤੇ ਇਹ ਵੀ ਉੱਚੀ ਜਗ੍ਹਾ ਬਣਿਆ ਹੋਇਆ ਗੁਰਦੁਆਰਾ, ਬਹੁਤ ਵਧੀਆ ਗੁਰਦੁਆਰਾ ਤੇ ਬਹੁਤ ਸੰਗਤ ਆਉਂਦੀ ਦਰਸ਼ਨ ਕਰਨ। ਆਹ ਸਾਰਾ ਬਾਜ਼ਾਰ ਆ ਜੀ, ਦੇਖੋ ਤੁਸੀਂ ਬਾਜ਼ਾਰ ਦੇਖ ਰਹੇ ਹੋ ਸ਼੍ਰੀ ਚਮਕੌਰ ਸਾਹਿਬ ਦਾ। ਦੇਖੋ ਸਾਰੇ ਕਿਤੇ ਵਧੀਆ ਜਾਣੀ ਕਿ ਸਾਫ ਸੁਥਰਾ ਸ਼ਹਿਰ ਆ ਜੀ। ਤੇ ਸਾਹਿਬਜ਼ਾਦਿਆਂ ਦੀ ਧਰਤੀ ਆ, ਸ਼ਹੀਦਾਂ ਸਿੰਘਾਂ ਦੀ ਧਰਤੀ ਆ ਇਹ ਸ਼੍ਰੀ ਚਮਕੌਰ ਸਾਹਿਬ। ਆਹ ਦੇਖੋ ਬਾਜ਼ਾਰ ਦੀ ਰੌਣਕ ਤੇ ਰਸਤਾ ਬਹੁਤ ਵਧੀਆ ਬਣਾਇਆ ਇਹਨਾਂ ਨੇ, ਸਾਫ ਸੁਥਰਾ, ਚੌੜੀ ਕਰਤੀ ਸੜਕ, ਜਾਣੀ ਕਿ ਵਧੀਆ ਬਣਾ ਤਾ ਜੀ ਅੱਗੇ ਨਾਲੋਂ। ਆਹ ਸਾਰੀਆਂ ਦੁਕਾਨਾਂ ਆ ਰਹੀਆਂ, ਆਹ ਸਾਰਿਆਂ ਦੇ ਬੋਰਡ ਇੱਕੋ ਜਿਹੇ ਕੀਤੇ ਹੋਏ ਆ, ਵਧੀਆ ਜਾਣੀ ਕਿ ਵਧੀਆ ਡੈਕੋਰੇਸ਼ਨ ਕਰਤੀ ਸਾਰੇ ਬਾਜ਼ਾਰ ਦੀ ਸੇਮ। ਜਿੱਦਾਂ ਵੀ ਅੰਮ੍ਰਿਤਸਰ ਤੁਸੀਂ ਗਏ ਹੋਣੇ, ਗੈਲਰੀ ਜਿਹੜੀ ਬਣਾਈ ਆ ਸਾਰੀ ਇੱਕੋ ਜਿਹੀ ਆ। ਸਾਰੇ ਬੋਰਡ ਜਿਹੜੇ ਵੀ ਸੀਗੇ ਸ਼ੋਪਸ ਦੇ, ਉਹ ਸਾਰੇ ਇੱਕੋ ਜਿਹੇ ਆ ਸਾਰੇ ਕਿਤੇ, ਜਾਣੀ ਕਿ ਵੀ ਡੈਕੋਰੇਸ਼ਨ ਕੀਤੀ ਹੋਈ ਆ। ਉੱਪਰ ਜਿਹੜੇ ਉਹ ਲੱਗੇ ਹੋਏ ਆ ਆਪਣੇ ਪਿੱਲਰ, ਤੇ ਉਹਨਾਂ 'ਚ ਵੀ ਲਾਈਟ ਬਲਦੀ ਆ। ਆਹ ਦੇਖੋ ਆ ਗੱਭੇ ਬੈਠਣ ਲਈ ਪ੍ਰਬੰਧ ਕਰੇ ਹੋਏ ਆ। ਤੇ ਆਹ ਬੂਟੇ ਲਾਏ ਆ, ਪਹਿਲਾਂ ਲਾਈਆਂ ਸੀ ਖੰਜੂਰਾਂ ਤੇ ਉਹ ਕੁਛ ਤਾਂ ਕਾਮਯਾਬ ਹੋ ਗਈਆਂ, ਕੁਛ ਨਹੀਂ ਹੋਈਆਂ, ਜਾਣੀ ਕਿ ਫਿਰ ਉਹਨਾਂ ਦੀ ਜਗ੍ਹਾ ਨਵੇਂ ਬੂਟੇ ਲਾਏ ਆ। ਤੇ ਆਹ ਦੇਖੋ ਆਹ ਬੈਠਣ ਵਾਸਤੇ ਵੀ ਬਣਾਏ ਹੋਏ ਆ ਥਾਂ ਥਾਂ। ਦਿੱਖ ਬਹੁਤ ਵਧੀਆ ਹੋ ਗਈ। ਆਹ ਦੇਖੋ ਚਾਰੇ ਪਾਸੇ ਆਹ ਖਾਲਸਾ ਕਲੋਨੀ ਨੂੰ ਜਾਂਦਾ ਜੀ ਰਸਤਾ। ਦੇਖੋ ਬਾਜ਼ਾਰ, ਕੱਪੜਿਆਂ ਵਾਲੀਆਂ ਦੁਕਾਨਾਂ, ਸਾਰੇ ਜਾਣੀ ਕਿ ਵਧੀਆ ਵਧੀਆ ਸ਼ੋਪਸ।
ਸ਼ਾਮ ਨੂੰ ਜ਼ਿਆਦਾ ਇਕੱਠ ਹੁੰਦਾ ਜੀ, ਸ਼ਾਮ ਨੂੰ ਇਹ ਜ਼ਿਆਦਾਤਰ ਉਹ ਹੁੰਦਾ। ਸਾਢੇ ਕੁ ਅੱਠ ਨੌ ਕੁ ਵਜੇ ਤਾਂ ਬਾਜ਼ਾਰ ਜਾਣੀ ਕਿ ਬੰਦ ਹੋਣ ਲੱਗ ਜਾਂਦਾ। ਅਤੇ ਆਹ ਦੇਖੋ ਜੀ, ਬੈਠ ਰਹੇ ਆ ਬੱਚੇ। ਹੰਗਰੀ ਪੁਆਇੰਟ, ਪੀਜ਼ਾ ਪੂਜਾ ਖਾਣ ਵਾਲਿਆਂ ਦੇ ਸ਼ੌਕੀਨ। ਤੁਹਾਨੂੰ ਸਾਰਾ ਬਾਜ਼ਾਰ ਦਿਖਾ ਰਹੇ ਹਾਂ। ਦੇਖੋ ਕਿੰਨਾ ਵਧੀਆ ਕੰਮ ਕਰਿਆ ਹੋਇਆ, ਦੇਖੋ। ਅਤੇ ਸਾਡਾ ਆਪਣਾ ਵੀ ਫਰਜ਼ ਬਣਦਾ ਇਹਦੀ ਸਾਂਭ ਸੰਭਾਲ ਕਰਨੇ ਦਾ, ਸਾਫ ਸਫਾਈ ਰੱਖਣੇ ਦਾ, ਵੀ ਸ਼ਹਿਰ ਨੂੰ ਆਪਣੇ ਨੂੰ ਸਾਫ ਸੁਥਰਾ ਰੱਖੀਏ। ਦੇਖੋ ਸਾਰੇ ਕਿਤੇ ਸਾਫ ਸਫਾਈ ਆ, ਵਧੀਆ ਐਨ ਫਸਟ ਕਲਾਸ ਆ। ਅਤੇ ਸਫਾਈ ਸੇਵਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸ਼ਹਿਰ ਦੀ ਸਫਾਈ ਰੱਖਦੇ ਆ। ਦੇਖੋ ਕਿੰਨਾ ਵਧੀਆ। ਅਤੇ ਆਹ ਕਿਤਾਬਾਂ ਵਾਲੀਆਂ ਦੁਕਾਨਾਂ, ਭਾਂਡਿਆਂ ਵਾਲੀਆਂ ਹੋ ਗਈਆਂ, ਪਲਾਸਟਿਕ ਦੇ ਸਮਾਨ, ਪਲਾਸਟਿਕ ਦੇ ਭਾਂਡਿਆਂ ਵਾਲੇ। ਇੱਧਰ ਆਪਣੀਆਂ ਬੀਬੀਆਂ ਭੈਣਾਂ ਲਈ ਗੋਲ ਗੱਪਿਆਂ ਲਈ ਰੇਹੜੀਆਂ ਆ ਗਈਆਂ ਜੀ। ਆਹ ਛੱਲੀਆਂ ਵਾਲਾ ਖੜ੍ਹਾ ਜੀ, ਗਰਮ ਗਰਮ ਆ। ਹੁਣ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰਲੇ ਗੇਟ 'ਤੇ, ਐਂਟਰੀ ਹੈ ਜਿਹੜੀ ਡਿਊਟੀ। ਆਹ ਦੇਖੋ ਜੀ ਕਿੰਨਾ ਵਧੀਆ, ਕਿੰਨੀਆਂ ਵਧੀਆ ਲਾਈਟਾਂ ਲਾਈਆਂ ਹੋਈਆਂ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਆ, ਬਾਹਰੋਂ ਦਿਖਾ ਰਹੇ ਹਾਂ ਆਪਾਂ। ਆਹ ਦੇਖੋ ਆਪਣੀ ਪੰਜਾਬੀ ਮਾਂ ਬੋਲੀ ਦਾ ਬੋਰਡ ਲਾਇਆ ਹੋਇਆ, ਗੁਰਮੁਖੀ ਪੈਂਤੀ ਅੱਖਰ ਊੜਾ ਆੜਾ ਲਿਖਿਆ ਹੋਇਆ, ਬਹੁਤ ਵਧੀਆ। ਮਾਂ ਬੋਲੀ ਮਾਂ ਬੋਲੀ ਆ ਜੀ, ਕਦੇ ਨਹੀਂ ਆਪਣੀ ਭੁੱਲਣੀ ਚਾਹੀਦੀ। ਪੰਜਾਬ ਦੇ ਵਿੱਚ ਤਾਂ ਸਾਰੀ ਪੰਜਾਬੀ ਬੋਲੀ ਹੋਣੀ ਚਾਹੀਦੀ ਆ। ਦੇਖੋ ਜੀ ਆਹ ਪਾਰਕਿੰਗ ਆ ਮੂਹਰੇ ਗੁਰਦੁਆਰਾ ਸਾਹਿਬ ਦੇ। ਸ਼ਾਮ ਨੂੰ ਸੰਗਤਾਂ ਬਹੁਤ ਆਉਣ ਲੱਗ ਗਈਆਂ, ਜਾਣੀ ਕਿ ਐਤਵਾਰ ਨੂੰ ਜ਼ਿਆਦਾ ਇਕੱਠ ਹੁੰਦਾ। ਵੱਧ ਤੋਂ ਵੱਧ ਆਉਣਾ ਚਾਹੀਦਾ ਗੁਰੂ ਘਰ, ਆਸ਼ੀਰਵਾਦ ਲੈਣਾ ਚਾਹੀਦਾ। ਬਹੁਤ ਹੀ ਕਿਸਮਤ ਵਾਲੇ ਆ ਜਿਹੜੇ ਗੁਰੂ ਸਾਹਿਬ ਦੇ ਚਰਨਾਂ 'ਚ ਰਹਿ ਰਹੇ ਆ ਸ਼੍ਰੀ ਚਮਕੌਰ ਸਾਹਿਬ ਵਿਖੇ। ਦੇਖੋ ਸੰਗਤਾਂ ਜੀ, ਪਾਰਕਿੰਗ, ਬਾਜ਼ਾਰ ਦਿਖ ਰਿਹਾ ਤੁਹਾਨੂੰ ਸਾਹਮਣੇ, ਲਾਈਟਾਂ ਲੱਗੀਆਂ ਹੋਈਆਂ ਸਾਰਾ, ਜਾਣੀ ਕਿ ਇੱਕੋ ਜਿਹਾ, ਸਾਰੀਆਂ ਦੁਕਾਨਾਂ ਇੱਕੋ ਜਿਹੀਆਂ ਲੱਗ ਰਹੀਆਂ। ਬੋਰਡ ਵਗੈਰਾ ਲਾਏ ਆ, ਡੈਕੋਰੇਸ਼ਨ ਕੀਤੀ ਆ ਸਾਰੀਆਂ ਦੁਕਾਨਾਂ ਮੂਹਰੇ ਜਿਹੜਾ ਗੁਰਦੁਆਰਾ ਸਾਹਿਬ ਦੇ।
ਆਹ ਜੀ ਖਾਲਸਾ ਸਕੂਲ ਆ, ਨਾਲ ਲੈਫਟ ਸਾਈਡ ਦੇ ਸਾਹਮਣੇ ਗੇਟ ਦੇ ਗੇਟ ਆ ਗੁਰਦੁਆਰਾ ਸਾਹਿਬ ਦਾ ਅਤੇ ਲੈਫਟ ਸਾਈਡ ਮੇਰੇ ਖਾਲਸਾ ਸਕੂਲ ਆ। ਇੱਥੇ ਪੜ੍ਹੇ ਆ ਜੀ ਅਸੀਂ, ਯਾਦਾਂ ਜੁੜੀਆਂ ਹੋਈਆਂ ਖਾਲਸਾ ਸਕੂਲ ਨਾਲ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਆਹ ਹੈ ਜੀ ਇੱਥੋਂ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਸਾਹਮਣੇ ਜਿਹੜਾ ਦੇਖਿਆ ਤੁਸੀਂ, ਅੱਗੇ ਇੱਥੇ ਹੁੰਦਾ ਸੀ ਅਤੇ ਪ੍ਰੇਅਰ ਹੁੰਦੀ ਸੀਗੀ ਸਾਡੀ ਸਵੇਰੇ ਸਵੇਰੇ ਖਾਲਸਾ ਸਕੂਲ 'ਚ। ਮੇਨ ਐਂਟਰੈਂਸ ਆ ਗੁਰਦੁਆਰਾ ਸਾਹਿਬ ਦੀ, ਲਾਈਟਾਂ ਲੱਗੀਆਂ ਹੋਈਆਂ, ਬਹੁਤ ਵਧੀਆ ਗੇਟ ਬਣਾਇਆ ਹੋਇਆ। ਸੰਗਤਾਂ ਆ ਰਹੀਆਂ ਦਰਸ਼ਨ ਕਰਨ, ਮੱਥਾ ਟੇਕਣ। ਗੁਰਦੁਆਰਾ ਸਾਹਿਬ ਅੰਦਰ ਵੀ ਦਿਖਾਵਾਂਗੇ ਤੁਹਾਨੂੰ ਅੰਦਰ ਦਾ ਵਿਊ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ। ਦੇਖੋ ਆ ਸਿੰਘ ਜਾ ਰਹੇ ਆ। ਬਾਜ਼ਾਰ ਆ ਦੇਖੋ, ਆ ਆਪਣਾ ਤੰਗ ਬਾਜ਼ਾਰ ਆ ਜਿਹੜਾ ਭੀੜਾ ਬਾਜ਼ਾਰ ਆ। ਅੰਦਰ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ। ਇਹ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ, ਸ਼੍ਰੀ ਚਮਕੌਰ ਸਾਹਿਬ। ਇੱਥੇ ਜਿਹੜੀ ਜੰਗ ਹੋਈ ਸੀ, ਚਾਲੀ ਸਿੰਘਾਂ ਨੇ ਜਾਣੀ ਕਿ ਵੀ ਯੁੱਧ ਕੀਤਾ ਸੀਗਾ ਗੜ੍ਹੀ ਸਾਹਿਬ 'ਤੇ, ਇੱਥੇ ਅੰਗੀਠਾ ਸਾਹਿਬ ਆ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਆ ਸਾਰਾ ਤੁਸੀਂ ਰੋਕ ਕੇ ਇਹਨੂੰ ਸਟਾਪ ਕਰਕੇ ਵੀਡੀਓ ਨੂੰ ਪੜ੍ਹ ਲਿਓ, ਸਾਰਾ ਇਤਿਹਾਸ ਲਿਖਿਆ ਹੋਇਆ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਦੋ ਸਾਹਿਬਜ਼ਾਦੇ, ਤਿੰਨ ਪਿਆਰੇ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਚਾਲੀ ਸਿੰਘ ਇਹ ਸ਼ਹੀਦ ਹੋਏ ਆ ਜੀ। ਅਤੇ ਇਹਨਾਂ ਦਾ ਅੰਗੀਠਾ ਸਾਹਿਬ ਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਮਹਾਰਾਜ ਪ੍ਰਕਾਸ਼ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਆ ਮੇਰੇ ਪਿਤਾ ਪਰਮੇਸ਼ਰ ਸਭ ਦੇ। ਅਤੇ ਇਹ ਰਣ ਭੂਮੀ ਆ ਜੀ, ਸ਼੍ਰੀ ਚਮਕੌਰ ਸਾਹਿਬ ਦੀ ਰਣ ਭੂਮੀ, ਸ਼ਹੀਦਾਂ ਦੀ ਧਰਤੀ ਆ। ਸਾਰੇ ਸ਼ਹੀਦ ਸਿੰਘ ਆ ਜਿਨ੍ਹਾਂ ਨੇ ਦਸ ਲੱਖ ਦੀ ਮੁਗਲ ਫੌਜ ਨਾਲ ਮੁਕਾਬਲਾ ਕੀਤਾ। ਟਿੱਡੀ ਦਲ, ਗੁਰੂ ਸਾਹਿਬ ਤਾਂ ਟਿੱਡੀ ਦਲੇ ਦੱਸਦੇ ਸੀਗੇ ਇਹਨਾਂ ਨੂੰ। ਸ਼ੇਰਾਂ ਨੇ ਜਦੋਂ ਮੁਕਾਬਲਾ ਕੀਤਾ, ਹਾਰ ਨਹੀਂ ਮੰਨੀ।
ਪਾਇਆ ਤੁਧ ਜਿਨ ਕੋ ਸੀਲ ਹਰਿ ਕੈ ਲਾਗੇ। ਕਹੇ ਨਾਨਕ
ਆਹ ਦੇਖੋ ਕਿੰਨਾ ਸੋਹਣਾ ਵਿਊ ਆ।
ਹੋਆ ਤਿਤ ਕਰ ਅਨਹਦ ਵਾਜੇ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ।
ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਿੰਘੋ ਸ਼ਹੀਦੋ ਜੀ।
ਪਾਇਆ ਉਤਰੇ ਸਗਲ ਵਿਸੂਰੇ।
ਉਹ ਦੇਖੋ ਕਿੰਨਾ ਸੋਹਣਾ, ਕਿੰਨੀਆਂ ਵਧੀਆ ਲਾਈਟਾਂ ਲਾਈਆਂ, ਕਿੰਨਾ ਸੋਹਣਾ ਲੱਗ ਰਿਹਾ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੰਡੇ ਦਿਨ ਜ਼ਿਆਦਾ ਰਸ਼ ਹੁੰਦਾ, ਐਤਵਾਰ ਨੂੰ ਜ਼ਿਆਦਾ ਰਸ਼ ਹੁੰਦਾ। ਅਤੇ ਹੁਣ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਦਰਸ਼ਨ ਕਰਨ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਜਿਹੜੀਆਂ ਸੰਗਤਾਂ ਬਾਹਰ ਦੀਆਂ ਕੋਈ ਜ਼ਰੂਰ ਦਿਖਾਉਣੀ ਚਾਹੀਦੀ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਤਾਂ ਸਾਰਾ ਪਤਾ ਹੈ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ, ਕਈਆਂ ਨੂੰ ਵੱਡੇ ਸਾਹਿਬਜ਼ਾਦਿਆਂ ਦਾ ਪਤਾ ਹੀ ਨਹੀਂ ਕਿ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸ਼੍ਰੀ ਚਮਕੌਰ ਸਾਹਿਬ ਵਿੱਚ ਸ਼ਹੀਦ ਹੋਏ ਆ, ਸ਼ਹੀਦਾਂ ਦੀ ਧਰਤੀ। ਸੱਚੇ ਪਾਤਸ਼ਾਹ ਜੀ। ਆਹ ਦੇਖੋ ਜੀ, ਵਾਹਿਗੁਰੂ ਜੀ, ਦੇਖੋ ਕਿੰਨਾ ਵਧੀਆ ਵਿਊ ਆ, ਲਾਈਟਾਂ ਲੱਗੀਆਂ ਹੋਈਆਂ, ਗੁਰਬਾਣੀ ਚੱਲ ਰਹੀ ਹੁੰਦੀ ਆ ਅਤੇ ਦਿਲ ਕਰਦਾ ਵੀ ਬੈਠ ਕੇ ਸੁਣੀ ਜਾਈਏ। ਜ਼ਰੂਰ ਟਾਈਮ ਕੱਢ ਕੇ ਆਉਣਾ ਚਾਹੀਦਾ ਸੰਗਤਾਂ ਨੂੰ, ਕਿਉਂਕਿ ਇਹਨਾਂ ਨੇ ਉਹ ਕੰਮ ਆਉਣਾ ਸਾਰੀ ਜ਼ਿੰਦਗੀ। ਇਸ ਜ਼ਿੰਦਗੀ 'ਚ ਵੀ, ਅਗਲੀ ਜ਼ਿੰਦਗੀ ਅੱਗੇ ਦਾ ਪਤਾ ਨਹੀਂ ਬੰਦੇ ਦਾ ਕੀ ਬਣਨਾ ਕੀ ਨਹੀਂ।
ਦੋ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ।
ਉੱਥੇ ਵੀ ਇਹਨਾਂ ਨੇ ਸਹਾਈ ਹੋਣਾ, ਕਿਸੇ ਨੇ ਸਾਥ ਨਹੀਂ ਦੇਣਾ, ਇਹਨਾਂ ਨੇ ਉਹ ਤੁਹਾਡੇ ਨਾਲ ਖੜ੍ਹਨਾ। ਸਿੰਘਾਂ ਸ਼ਹੀਦਾਂ ਨੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ।
ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ 'ਤੇ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਬੁੱਧੀ ਬਖਸ਼ਣ ਸਭ ਨੂੰ,
ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਸੱਚ ਤੇ ਰਾਸਤੇ 'ਤੇ ਚਲਾਉਣ ਅਤੇ ਵਾਹਿਗੁਰੂ ਮਿਹਰ ਕਰਨ।
ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਦਰਸ਼ਨ ਕਰੋ ਜੀ, ਦੇਖੋ ਕਿੰਨਾ ਵਧੀਆ ਲੱਗ ਰਿਹਾ
ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਹੈ ਨਾ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਧੰਨ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ, ਬਾਜਾਂ ਵਾਲੇ ਪਿਤਾ।
ਖਾਲਸਾ ਵਾਹਿਗੁਰੂ ਫਤਿਹ। ਅਰਦਾਸ।
ਦੇਖੋ ਜੀ, ਕਿੰਨਾ ਵਧੀਆ ਦ੍ਰਿਸ਼ ਆ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਦੇਖੋ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਸੱਚੇ ਪਾਤਸ਼ਾਹ ਜੀ, ਧੰਨ ਆ ਤੁਸੀਂ। ਆਹ ਦੇਖੋ ਲਾਈਟਾਂ। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣੇ ਚਾਹੀਦੇ ਆ। ਇੱਕ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਓ ਜੀ, ਇੱਕ ਆ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਗੁਰੂ ਘਰਾਂ ਦੇ ਦਰਸ਼ਨ ਜ਼ਰੂਰ ਕਰਾਉਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗਦਾ ਰਹੇ। ਧੰਨ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੰਗਤਾਂ ਦਰਸ਼ਨ ਕਰਨ ਆ ਰਹੀਆਂ। ਚਮਕੌਰ ਸਾਹਿਬ ਦੀ ਲਾਗ ਪਾਸ ਪਿੰਡਾਂ ਦੀ ਸੰਗਤ ਨੂੰ ਵੀ ਬੇਨਤੀ ਹੈ, ਜ਼ਰੂਰ ਆਇਆ ਕਰਨ। ਕਿਸਮਤ ਵਾਲੇ ਆ ਜਿਹੜੇ ਉਰੇ ਸ਼੍ਰੀ ਚਮਕੌਰ ਸਾਹਿਬ ਰਹਿ ਰਹੇ ਆ, ਲਾਗ ਪਾਸ ਪਿੰਡਾਂ 'ਚ ਰਹਿ ਰਹੇ ਆ, ਗੁਰੂ ਸਾਹਿਬ ਦੇ ਚਰਨਾਂ 'ਚ। ਬਹੁਤ ਹੀ ਕਿਸਮਤ ਵਾਲੇ ਇਨਸਾਨ ਆਪਾਂ ਜੋ ਸ਼੍ਰੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਰਹਿ ਰਹੇ ਹਾਂ, ਸ਼ਹੀਦਾਂ ਸਿੰਘਾਂ ਦਾ ਆਸ਼ੀਰਵਾਦ ਲੈ ਰਹੇ ਹਾਂ। ਇਸ ਲਈ ਦਸ ਮਿੰਟ ਜ਼ਰੂਰ ਕੱਢ ਕੇ ਆਇਆ ਕਰੋ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਦੇਖੋ ਜੀ ਨਿਸ਼ਾਨ ਸਾਹਿਬ। ਰਾਜ ਕਰੇਗਾ ਖਾਲਸਾ, ਸੱਚੇ ਪਾਤਸ਼ਾਹ ਮਿਹਰ ਕਰਨ।
ਦੇਖੋ ਅਸਮਾਨ, ਆਹ ਦੇਖੋ ਕਿੰਨਾ ਵਧੀਆ। ਆਹ ਦੇਖੋ ਹੁਣ ਗੁਰਦੁਆਰਾ ਸਾਹਿਬ ਤੇ ਆਹ ਦੇਖੋ ਕਿੰਨਾ ਵਧੀਆ ਲੱਗ ਰਿਹਾ। ਆਹ ਦੇਖੋ ਵਿਊ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਿਤਾ ਪਰਮੇਸ਼ਰ। ਦੇਖੋ ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਦੇਖ ਲਓ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਸ਼ਾਇਰ ਨੇ ਕਿੰਨਾ ਵਧੀਆ ਲਿਖਿਆ ਸੱਚੇ ਪਾਤਸ਼ਾਹ ਜੀ। ਦੇਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੋ ਜੀ ਅੰਦਰ। ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਤੁਸੀਂ ਇੰਨੇ ਦੇਖੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਲਾਈਟਾਂ ਦੇ, ਵਿਊ ਦੇ। ਜ਼ਰੂਰ ਸ਼ੇਅਰ ਕਰਿਓ ਜੀ ਅੱਗੇ ਤੋਂ ਅੱਗੇ ਇਹ ਵੀਡੀਓ। ਤੇ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀ ਵੀਡੀਓ ਹੈ ਜੀ, ਜਿੱਥੇ ਤੁਹਾਨੂੰ ਦੁਬਾਰਾ ਦੱਸ ਦਿੰਦੇ, ਜਿੱਥੇ ਵੱਡੇ ਸਾਹਿਬਜ਼ਾਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਆ। ਅਤੇ ਨਾਲ ਉਹਨਾਂ 'ਚੋਂ ਪੰਜ ਪਿਆਰਿਆਂ ਵਿੱਚੋਂ ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ, ਇਹ ਤਿੰਨ ਪਿਆਰੇ ਵੀ ਸ਼ਹੀਦ ਹੋਏ ਆ ਪੰਜ ਪਿਆਰਿਆਂ ਵਿੱਚੋਂ, ਅਤੇ ਚਾਲੀ ਸਿੰਘ ਸ਼ਹੀਦ ਹੋਏ ਆ ਇੱਥੇ। ਸ਼ਹੀਦਾਂ ਦੀ ਧਰਤੀ ਹੈ ਜੀ ਇਹ।
ਅਤੇ ਆਸ਼ੀਰਵਾਦ ਲਓ ਅਤੇ ਜ਼ਰੂਰ ਸ਼ੇਅਰ ਕਰੋ ਇਹ ਵੀਡੀਓ ਨੂੰ ਅੱਗੇ ਤੇ ਅੱਗੇ, ਤਾਂ ਕਿ ਪਤਾ ਲੱਗ ਸਕੇ। ਕਈ ਕਈ ਬਹੁਤ ਸਾਰੀ ਸੰਗਤ ਨੂੰ ਇਹ ਨਹੀਂ ਪਤਾ ਕਿ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਆ। ਦੇਖੋ ਕਿੰਨਾ ਵਧੀਆ ਹੈ ਨਾ, ਜਾਣਕਾਰੀ ਬਹੁਤ ਜ਼ਰੂਰੀ ਹੈ ਜੀ, ਇਤਿਹਾਸ ਪਤਾ ਹੋਣਾ ਬਹੁਤ ਜ਼ਰੂਰੀ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਤੁਸੀਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸਿੰਘਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਅਤੇ ਪੰਜ ਪਿਆਰਿਆਂ ਵਿੱਚੋਂ ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ ਅਤੇ ਚਾਲੀ ਸਿੰਘ ਸ਼ਹੀਦ ਹੋਏ ਆ।